ਕਰਨਾਟਕ ਦੇ ਗੋਰੇਹੱਬਾ ਤਿਉਹਾਰ ਦੀ ਵੀਡੀਓ ਨੂੰ ਮਜ਼ਾਕੀਆ ਲਹਿਜ਼ੇ ਵਿੱਚ ਸੋਸ਼ਲ ਮੀਡੀਆ ਉੱਤੇ ਪਾਉਣ ਵਾਲੇ ਅਮਰੀਕੀ ਯੂਟਿਊਬਰ Tyler oliveira ਨੂੰ ਤਿੱਖੀ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। oliveira ਨੇ ਕਰਨਾਟਕ ਦੇ ਗੁੰਮਟਾਪੁਰਾ ਪਿੰਡ ਵਿੱਚ ਗੋਰੇਹੱਬਾ ਤਿਉਹਾਰ ਵਿੱਚ ਸ਼ਾਮਲ ਹੋ ਕੇ ਵੀਡੀਓ ਬਣਾਈ ਸੀ। 23 ਅਕਤੂਬਰ ਨੂੰ ਦੀਵਾਲੀ ਦੇ ਸਮਾਪਨ ਮੌਕੇ ਮਨਾਏ ਜਾਣ ਵਾਲੇ ਤਿਉਹਾਰ ਦੌਰਾਨ ਲੋਕ ਇੱਕ ਦੂਜੇ ਉੱਤੇ ਗਊ ਦਾ ਗੋਬਰ ਸੁੱਟਦੇ ਹਨ। ਸਥਾਨਕ ਵਿਸ਼ਵਾਸ ਮੁਤਾਬਕ ਪਿੰਡ ਦੇ ਦੇਵਤਾ ਵੀਰੇਸ਼ਵਰ ਸਵਾਮੀ ਦਾ ਜਨਮ ਗੋਹੇ ਤੋਂ ਹੋਇਆ ਸੀ ਅਤੇ ਇਹ ਤਿਉਹਾਰ ਇਸ ਕਥਾ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। ਇਸ ਵੀਡੀਓ ਉੱਤੇ ਹੀ ਆਨਲਾਈਨ ਗੁੱਸਾ ਵਧਣ ਲੱਗਾ ਅਤੇ 25 ਸਾਲਾ ਯੂਟਿਊਬਰ ਨੇ ਦਾਅਵਾ ਕੀਤਾ ਕਿ ਉਸ ਦੀ ਵੀਡੀਓ ਨੂੰ ਭਾਰਤੀ ਯੂਜ਼ਰਸ ਵੱਲੋਂ ਸੈਂਸਰ ਕੀਤਾ ਜਾ ਰਿਹਾ ਹੈ ਅਤੇ ਬਹੁਤ ਵੱਡੀ ਗਿਣਤੀ ਵਿੱਚ ਰਿਪੋਰਟ ਕੀਤਾ ਜਾ ਰਿਹਾ ਹੈ। ਆਲੋਚਨਾ ਦਾ ਜਵਾਬ ਦਿੰਦਿਆਂ ਉਸ ਨੇ ਆਪਣਾ ਬਚਾਅ ਕੀਤਾ ਅਤੇ ਕਿਹਾ, ਗੋਬਰ ਸੁੱਟਣ ਵਾਲੇ ਤਿਉਹਾਰ ਦੀ ਵੀਡੀਓ ਬਣਾਉਣਾ ਨਸਲੀ ਭੇਦਭਾਵ ਨਹੀਂ ਹੈ।